ਬੱਸ ਕਰਮਚਾਰੀਆਂ ਦਾ ਅੰਦੋਲਨ ਚੱਲ ਰਿਹਾ ਲਗਾਤਾਰ, ਉਸ ਅੰਦੋਲਨ ਦੇ ਵਿੱਚ ਜਿਹੜਾ ਜ਼ਬਰ ਦਾ ਰਵੱਈਆ ਭਗਵੰਤ ਮਾਨ ਸਰਕਾਰ ਨੇ ਅਪਣਾਇਆ ਸੀ, ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਜੋ police ਦਾ ਰਵੱਈਆ ਸੀ, ਉਹਦੀ ਵੀ ਨਿੰਦਿਆ ਕਰਦੇ ਹਾਂ ਔਰ ਸਾਰੇ ਦੋਸ਼ੀ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਸੌ ਸੀਐਮ ਨੂੰ ਮਾਫੀ ਮੰਗਣੀ ਚਾਹੀਦੀ ਹੈ, ਜੋ ਕੁਝ ਅਸੀਂ ਕੱਲ ਤਸਵੀਰਾਂ ਦੇਖੀਆਂ ਹੈਗੀਆਂ। ਕਿਸਾਨਾਂ ਲਈ ਚੱਲ ਆਮ ਗੱਲ ਹੁੰਦੀ ਹੈ ਵੀ ਇਹ ਕੇਸ ਪੈਣੇ ਹੀ ਹੁੰਦੇ ਸਾਡੇ ਤੇ ਜਦੋਂ ਇਸ ਕਿਸਮ ਦਾ ਹੋ ਰਿਹਾ, ਔਰ ਜਦੋਂ ਜੋ ਸੀਐਮ ਸਾਹਿਬ ਕਹਿ ਰਿਹਾ ਉਹਦੇ ਪਿੱਛੇ ਵੀ ਉਹਨਾਂ ਦੀ ਇੱਕ ਸਾਜ਼ਿਸ਼ ਹੈ, ਇੱਕ ਰਾਜਨੀਤੀ ਆ ਵੀ ਲੋਕਾਂ 'ਚ ਸਾਡਾ ਮੈਸੇਜ, ਕਿਉਂਕਿ ਇਹਨਾਂ ਦੀ ਪੀਸੀ ਤਾਂ ਐਡੀ ਤਗੜੀ ਮੁਲਾਜ਼ਮਾਂ ਦੀ ਹੋਣੀ ਨਹੀਂ, ਇਹਨਾਂ ਦਾ ਮੈਸੇਜ ਤਾਂ ਇੰਨਾ ਵੱਡਾ ਜਾਣਾ ਨਹੀਂ। ਉਹ ਮੈਸੇਜ ਕਰ ਰਹੇ ਵੀ ਅਸੀਂ ਮੀਟਿੰਗ ਸੱਦ ਲਈ ਵੀ ਲੋਕਾਂ 'ਚ ਇਹ ਜਾਵੇ ਵੀ ਅਸੀਂ ਤਾਂ ਗੱਲਬਾਤ ਲਈ ਤਿਆਰ ਹਾਂ। ਨਾਲੇ ਇਹ ਵੀ ਕਹਿ ਦਿੱਤਾ ਵੀ ਅਸੀਂ ਤਾਂ ਕੋਈ ਵੀ ਮੁਲਾਜ਼ਮ ਨੂੰ ਸਸਪੈਂਡ ਜਾਂ ਕੋਈ ਕਾਰਵਾਈ ਨਹੀਂ ਕਰਾਂਗੇ। ਨਾਲੇ ਇਹ ਵੀ ਕੀਤਾ ਵੀ ਅਗਲੀਆਂ ਰੋਡਵੇਜ ਦੀਆਂ ਬੱਸਾਂ ਅਸੀਂ ਪਾਉਣ ਨੂੰ ਤਿਆਰ ਹਾਂ। ਵੀ ਲੋਕਾਂ 'ਚ ਆਪਦਾ ਪੋਜ਼ਿਟਿਵ ਪੱਖ ਲੈ ਗਏ ਔਰ ਅੰਦਰ ਖਾਤੇ ਇਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਹੈਗੀ ਆ। ਸਰਕਾਰ ਜਾਂ ਤਾਂ ਜੋ ਅਸੀਂ ਸੋਚਦੇ ਵੀ ਸਰਕਾਰ ਤੁਰੰਤ ਜਿੰਨੇ ਵੀ ਇਹਨਾਂ ਦੇ ਜਿੰਨੇ ਵੀ ਵੱਡੇ ਜਥੇਬੰਦੀਆਂ ਦੇ ਆਗੂ ਆ ਉਹਨਾਂ ਨੂੰ ਰਿਹਾ ਕਰੇ। ਅਸਲ ਬਣਦਾ ਹੀ ਆ ਵੀ ਗੱਲਬਾਤ ਦਾ ਡਾਇਲੋਗ ਸ਼ੁਰੂ ਕਰੇ, ਗੱਲਬਾਤ ਸ਼ੁਰੂ ਕਰੇ, ਇਹਨਾਂ ਨਾਲ ਗੱਲ ਕਰਕੇ। ਮਸਲਾ ਪੋਲੀਟੀਕਲ ਇਸ਼ੂ ਹੈ, ਇਹਨੂੰ ਪੋਲੀਟੀਕਲ ਢੰਗ ਨਾਲ ਨਿਬੇੜਨਾ ਚਾਹੀਦਾ। ਇਹਨੂੰ ਡਾਂਗ ਦੀ ਜੋੜ ਨਾਲ ਨਿਬੇੜਿਆ ਭਗਵੰਤ ਮਾਨ ਦਾ ਤੇ ਕੇਜਰੀਵਾਲ ਦਾ ਨੁਕਸਾਨ ਹੋਊਗਾ, ਫਾਇਦਾ ਨਹੀਂ ਹੋਊਗਾ। ਅਸੀਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਜਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆਪਣੇ ਤੌਰ ਤੇ ਇਹਨਾਂ ਦੇ ਘੋਲ ਦੀ ਸਮਰਥਨ ਕਰੂਗੀ। ਅਸੀਂ ਕੱਲ ਕੀ ਇਹਨਾਂ ਦੀ ਮਦਦ ਕਰ ਸਕਦੇ ਹਾਂ, ਕਿੰਨਾ ਕੁ ਸਹਿਯੋਗ ਦੇ ਸਕਦੇ, ਜਾਵਾਂਗੇ ਉਸ ਹਿਸਾਬ ਨਾਲ ਅਸੀਂ ਵੀ ਫੈਸਲਾ ਆਪਣੀ ਜਥੇਬੰਦੀ 'ਚ ਕਿਸਾਨ ਮਜ਼ਦੂਰ ਮੋਰਚੇ 'ਚ ਕਰਾਂਗੇ। ਹਾਂ ਦੇਖੋ, ਜਿਹੜੀ ਆਪਣਾ ਬੱਸ ਕਰਮਚਾਰੀਆਂ ਦਾ ਅੰਦੋਲਨ ਚੱਲ ਰਿਹਾ ਲਗਾਤਾਰ, ਉਸ ਅੰਦੋਲਨ ਦੇ ਵਿੱਚ ਜਿਹੜਾ ਜ਼ਬਰ ਦਾ ਰਵੱਈਆ ਭਗਵੰਤ ਮਾਨ ਸਰਕਾਰ ਨੇ ਅਪਣਾਇਆ ਸੀ, ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਜੋ police ਦਾ ਰਵੱਈਆ ਸੀ, ਉਹਦੀ ਵੀ ਨਿੰਦਿਆ ਕਰਦੇ ਹਾਂ ਔਰ ਸਾਰੇ ਦੋਸ਼ੀ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਸੌ ਸੀਐਮ ਨੂੰ ਮਾਫੀ ਮੰਗਣੀ ਚਾਹੀਦੀ ਹੈ, ਜੋ ਕੁਝ ਅਸੀਂ ਕੱਲ ਤਸਵੀਰਾਂ ਦੇਖੀਆਂ ਹੈਗੀਆਂ। ਆ ਜਿੱਥੋਂ ਤੱਕ ਸਰਕਾਰ ਦਾ ਸਵਾਲ ਹੈ, ਸਰਕਾਰ ਡਰੀ ਹੋਈ ਆ। ਡਰੇ ਹੋਏ ਬੰਦੇ ਸਸਪੈਂਡ ਕਰਦੇ ਹੁੰਦੇ ਆ ਵੀ ਇਹਨਾਂ ਨੂੰ ਡਰਾਉਣਾ ਵਾ। ਜਿਹੜਾ ਬੰਦਾ ਡਰਦਾ ਨਹੀਂ ਹੁੰਦਾ, ਦੂਜੇ ਨੂੰ ਸਸਪੈਂਡ ਨਹੀਂ ਕਰਦਾ ਹੁੰਦਾ। ਡਰਨ ਦਾ ਮਤਲਬ ਮੁਲਾਜ਼ਮ ਡਰ ਜਾਵੇ, ਕਿਉਂਕਿ ਹਰ ਇੱਕ ਨੂੰ ਆਪਦੀ ਨੌਕਰੀ ਦਾ ਫਿਕਰ ਹੁੰਦਾ। ਮਤਲਬ ਡਰੀ ਹੋਈ ਸਰਕਾਰ ਹੀ ਸਸਪੈਂਡ ਕਰ ਰਹੀ ਆ ਬੰਦੇ ਔਰ ਡਰੀ ਹੋਈ ਸਰਕਾਰ ਹੀ ਕੇਸ ਪਾਉਣ ਦੇ ਡਰਦਾ ਰਹੀ ਆ। ਅੰਦੋਲਨਾਂ ਵਿੱਚ ਕੇਸ ਦਾ ਪੈਣਾ ਕਿਸਾਨਾਂ ਲਈ ਚੱਲ ਆਮ ਗੱਲ ਹੁੰਦੀ ਆ ਵੀ ਇਹ ਕੇਸ ਪੈਣੇ ਹੀ ਹੁੰਦੇ ਸਾਡੇ ਤੇ ਜਦੋਂ ਇਸ ਕਿਸਮ ਦਾ ਹੋ ਰਿਹਾ, ਔਰ ਜਦੋਂ ਜੋ ਸੀਐਮ ਸਾਹਿਬ ਕਹਿ ਰਿਹਾ ਉਹਦੇ ਪਿੱਛੇ ਵੀ ਉਹਨਾਂ ਦੀ ਇੱਕ ਸਾਜ਼ਿਸ਼ ਹੈ, ਇੱਕ ਰਾਜਨੀਤੀ ਆ ਵੀ ਲੋਕਾਂ 'ਚ ਸਾਡਾ ਮੈਸੇਜ, ਕਿਉਂਕਿ ਇਹਨਾਂ ਦੀ ਪੀਸੀ ਤਾਂ ਐਡੀ ਤਗੜੀ ਮੁਲਾਜ਼ਮਾਂ ਦੀ ਹੋਣੀ ਨਹੀਂ, ਇਹਨਾਂ ਦਾ ਮੈਸੇਜ ਤਾਂ ਇੰਨਾ ਵੱਡਾ ਜਾਣਾ ਨਹੀਂ। ਉਹ ਮੈਸੇਜ ਕਰ ਰਹੇ ਵੀ ਅਸੀਂ ਮੀਟਿੰਗ ਸੱਦ ਲਈ ਵੀ ਲੋਕਾਂ 'ਚ ਇਹ ਜਾਵੇ ਵੀ ਅਸੀਂ ਤਾਂ ਗੱਲਬਾਤ ਲਈ ਤਿਆਰ ਹਾਂ। ਨਾਲੇ ਇਹ ਵੀ ਕਹਿ ਦਿੱਤਾ ਵੀ ਅਸੀਂ ਤਾਂ ਕੋਈ ਵੀ ਮੁਲਾਜ਼ਮ ਨੂੰ ਸਸਪੈਂਡ ਜਾਂ ਕੋਈ ਕਾਰਵਾਈ ਨਹੀਂ ਕਰਾਂਗੇ। ਨਾਲੇ ਇਹ ਵੀ ਕੀਤਾ ਵੀ ਅਗਲੀਆਂ ਰੋਡਵੇਜ ਦੀਆਂ ਬੱਸਾਂ ਅਸੀਂ ਪਾਉਣ ਨੂੰ ਤਿਆਰ ਹਾਂ। ਵੀ ਲੋਕਾਂ 'ਚ ਆਪਦਾ ਪੋਜ਼ਿਟਿਵ ਪੱਖ ਲੈ ਗਏ ਔਰ ਅੰਦਰ ਖਾਤੇ ਇਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਹੈਗੀ ਆ। ਤਾਂ ਮਤਲਬ ਇਹਨੂੰ ਕਹਿੰਦੇ ਹੁੰਦੇ ਆ ਵੀ ਬੜੇ ਟੇਢੇ ਢੰਗ ਨਾਲ ਲੋਕਾਂ ਦਾ ਜਿਹੜਾ ਸਮਰਥਨ ਮਿਲਿਆ ਇਹਨਾਂ ਨੂੰ, ਜਿਹੜੀ ਸਹਾਨੁਭੂਤੀ ਪੰਜਾਬ ਦੇ ਲੋਕਾਂ ਦੀ ਇਹਦੇ ਨਾਲ ਗਈ ਆ, ਉਹਨੂੰ ਤੋੜਨਾ ਔਰ ਫਿਰ ਫਿਰ ਜਦੋਂ ਲੋਕ ਪਛਾਣ ਹਟ ਜਾਣਗੇ ਫਿਰ ਇਹਨਾਂ ਤੇ ਵਾਰ ਕਰਨਾ, ਨਹੀਂ ਇਹ ਇਹ ਨੀਤੀ ਆ। ਮੈਨੂੰ ਲੱਗਦਾ ਉਹ 'ਚ ਕਾਮਯਾਬ ਨਹੀਂ ਹੋਣਗੇ। ਜਿਹੜੀ ਇਹਨਾਂ ਨੇ ਕੱਲ੍ਹ ਦਾ ਸੀ ਤੇ ਇਹਨਾਂ ਦੇ ਸਮਰਥਨ ਆ, ਫੈਸਲਾ ਤਾਂ ਇਹਨਾਂ ਜਥੇਬੰਦੀਆਂ ਨੇ ਲੈਣਾ। ਜਿਹੜਾ ਇਹਨਾਂ ਨੇ ਕੱਲ੍ਹ ਮੋਹਾਲੀ ਇਕੱਠੇ ਹੋ ਕੇ ਚੰਡੀਗੜ੍ਹ ਵੱਲ ਨੂੰ ਕੂਚ ਕਰਨ ਦਾ, ਤਾਂ ਵੱਡਾ ਅੰਦੋਲਨ ਹੈ, ਤਿੱਖਾ ਅੰਦੋਲਨ ਹੈ। ਸਰਕਾਰ ਜਾਂ ਤਾਂ ਜੋ ਸਸੀ ਸੋਚਦੇ ਵੀ ਸਰਕਾਰ ਤੁਰੰਤ ਜਿੰਨੇ ਵੀ ਇਹਨਾਂ ਦੇ ਜਿੰਨੇ ਵੀ ਵੱਡੇ ਜਥੇਬੰਦੀਆਂ ਦੇ ਆਗੂਆਂ ਨੂੰ ਰਿਹਾ ਕਰੇ। ਅਸਲ ਬਣਦਾ ਹੀ ਆ ਵੀ ਗੱਲਬਾਤ ਦਾ ਡਾਇਲੋਗ ਸ਼ੁਰੂ ਕਰੇ, ਗੱਲਬਾਤ ਸ਼ੁਰੂ ਕਰੇ, ਇਹਨਾਂ ਨਾਲ ਗੱਲ ਕਰਕੇ। ਮਸਲਾ ਪੋਲੀਟੀਕਲ ਇਸ਼ੂ ਹੈ, ਇਹਨੂੰ ਪੋਲੀਟੀਕਲ ਢੰਗ ਨਾਲ ਨਿਬੇੜਨਾ ਚਾਹੀਦਾ। ਇਹਨੂੰ ਡਾਂਗ ਦੀ ਜੋੜ ਨਾਲ ਨਿਬੇੜਿਆ ਭਗਵੰਤ ਮਾਨ ਦਾ ਤੇ ਕੇਜਰੀਵਾਲ ਦਾ ਨੁਕਸਾਨ ਹੋਊਗਾ, ਫਾਇਦਾ ਨਹੀਂ ਹੋਊਗਾ। ਅਸੀਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਜਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆਪਣੇ ਤੌਰ ਤੇ ਇਹਨਾਂ ਦੇ ਘੋਲ ਦੀ ਸਮਰਥਨ ਕਰੂਗੀ। ਅਸੀਂ ਕੱਲ੍ਹ ਕੀ ਇਹਨਾਂ ਦੀ ਮਦਦ ਕਰ ਸਕਦੇ ਹਾਂ, ਕਿੰਨਾ ਕੁ ਸਹਿਯੋਗ ਦੇ ਸਕਦੇ ਜਾਵਾਂਗੇ, ਉਸ ਹਿਸਾਬ ਨਾਲ ਅਸੀਂ ਵੀ ਫੈਸਲਾ ਆਪਣੀ ਜਥੇਬੰਦੀ 'ਚ ਕਿਸਾਨ ਮਜ਼ਦੂਰ ਮੋਰਚੇ 'ਚ ਕਰਾਂਗੇ।
ਕਦੋਂ ਤੱਕ ਸਪੋਰਟ ਕਰੋਗੇ ਨਾਲ ਇਹਨਾਂ ਦੀ?
ਹਾਂ ਦੇਖੋ, ਜਿੰਨਾ ਚਿਰ ਇਹਨਾਂ ਦਾ ਅੰਦੋਲਨ ਚੱਲੂਗਾ, ਜਿੰਨੀ ਸਾਡੀ ਸਮਰੱਥਾ ਉਸ ਢੰਗ ਨਾਲ ਅਸੀਂ ਸਪੋਰਟ ਜਾਰੀ ਰੱਖਾਂਗੇ।
ਬਾਕੀ ਜਥੇਬੰਦੀ ਨੂੰ
ਹਾਂ ਦੇਖ, ਬਾਕੀ ਜਥੇਬੰਦੀਆਂ ਅੱਡ ਅੱਡ ਥਾਵਾਂ ਤੇ ਅਸੀਂ ਅਸੀਂ ਤਕੜੇ ਹਾਂ, ਹੋਰ ਜਥੇਬੰਦੀਆਂ ਵੀ ਆਏ ਸੀ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਵੀ ਆਈਆਂ, ਹੋਰ ਸ਼ੋਬਿਆਂ ਦੀਆਂ ਬਹੁਤ ਸਾਰੇ ਥਾਵਾਂ ਤੇ ਸਾਡਾ ਕਿਸਾਨ ਮਜ਼ਦੂਰ ਮੋਰਚਾ ਚੈਪਟਰ ਪੰਜਾਬ ਦੀਆਂ ਬਹੁਤ ਸਾਰੀਆਂ, ਬੀਕੇਯੂ ਕ੍ਰਾਂਤੀਕਾਰੀ, ਬੀਕੇਯੂ ਬ੍ਰਾਹਮਕੇ, ਬੀਕੇਯੂ ਦੁਆਬਾ, ਹੋਰ ਪ੍ਰਾਤੀ ਬੀਕੇਯੂ ਪਨੇੜੀ, ਬਹੁਤ ਸਾਰੀਆਂ ਬੀਕੇਯੂ ਆਜ਼ਾਦ, ਬਹੁਤ ਸਾਰੀਆਂ ਜਥੇਬੰਦੀਆਂ ਸਪੋਰਟ ਕੀਤੀ ਹੋਈ ਹੈ ਸਾਡੇ ਜੁੜੇ ਹੋਏ ਮੋਰਚੇ ਨਾਲ। ਤੇ ਹੋਰਨਾਂ ਦੀ ਵੀ ਮੈਂ ਬਾਈਟਾਂ ਦੇਖਿਆ, ਉਹਨਾਂ ਸਪੋਰਟ ਕੀਤੀ ਹੈਗੀ, ਬਾਕੀ ਇਹਨਾਂ ਨੂੰ ਵੱਧ ਪਤਾ ਹੋਊਗਾ। ਸਾਰਾ ਪੰਜਾਬ ਹੀ ਸਪੋਰਟਡ ਆ ਵੀ ਸਰਕਾਰ ਦੀ ਜਿਹੜੀ ਸੰਪਤੀ ਆ, ਇਹਦਾ ਜਿਹੜਾ ਪੰਜਾਬ ਰੋਡਵੇਜ਼ ਮਾੜੀ ਮੋਟੀ ਬਚੀ ਹੋਈ ਆ, ਇਹਦਾ ਨਿੱਜੀਕਰਨ ਨਹੀਂ ਹੋਣਾ ਚਾਹੀਦਾ। ਸਾਡੇ ਬੱਚਿਆਂ ਨੂੰ ਇਸ ਪੱਖ ਤੋਂ ਰੁਜ਼ਗਾਰ ਵੀ ਮਿਲਦਾ।
ਪਰ ਇਹ ਹੜਤਾਲ ਕਰਕੇ ਜਿਹੜੇ ਆਮ ਲੋਕਾਂ ਨੂੰ ਪਰੇਸ਼ਾਨੀ ਹੋਏਗੀ, ਜ਼ਿੰਮੇਦਾਰ ਕੌਣ ਹੈ ਇਹਦੇ?
ਨਹੀਂ ਦੇਖੋ, ਇਹ ਇਹ 'ਚ ਕੋਈ ਰੌਲਾ ਨਹੀਂ ਵੀ ਜਦੋਂ ਬੱਸਾਂ ਬੰਦ ਹੋਈਆਂ ਫਿਰ ਆਮ ਜਨਤਾ ਨੂੰ ਜਾਣ ਆਉਣ ਦੇ ਵਿੱਚ, ਖਾਸ ਕਰਕੇ ਜਿਨ੍ਹਾਂ ਨੇ ਫਰੀ ਸਫ਼ਰ ਕਰਨਾ ਸੀਗਾ, ਜਿਹੜੇ ਗਰੀਬ ਲੋਕ ਨੇ, ਉਹਨਾਂ ਨੂੰ ਸਮੱਸਿਆ ਤੇ ਆਈ ਆ। ਪਰ ਪੁਆੜੇ ਦੀ ਜੜ੍ਹ ਕੌਣ ਆ? ਸਰਕਾਰ। ਜੇ ਸਰਕਾਰ ਕੱਲ੍ਹ ਤੇ ਜ਼ਬਰ ਨਾ ਢਾਉਂਦੀ, ਇਹਨਾਂ ਨਾਲ ਬਹਿ ਕੇ ਗੱਲ ਕਰ ਲੈਂਦੀ, ਹੁਣ ਵੀ ਸਰਕਾਰ ਸੀਐਮ ਐਲਾਨ ਕਰੇ, ਅਪੀਲ ਕਰੇ ਇਹਨਾਂ ਨੂੰ ਵੀ ਤੁਸੀਂ ਆਪਣੀਆਂ ਬੱਸਾਂ ਤੇ ਲੌਟੋ, ਅਸੀਂ ਤੁਹਾਡੇ ਨਾਲ ਗੱਲ ਕਰਕੇ ਤੁਹਾਡੇ ਮਸਲੇ ਹੱਲ ਕਰ ਲਾਂਗੇ, ਇਹਨਾਂ ਦੀ ਜਥੇਬੰਦੀ ਆਪਣੇ ਹਿਸਾਬ ਨਾਲ ਫੈਸਲਾ ਕਰ ਲੂ। ਜਦੋਂ ਸਰਕਾਰ ਇੱਕ ਬੰਨੇ ਬੰਦੇ ਇਹਨਾਂ ਦੇ ਸਸਪੈਂਡ ਕਰੀ ਜਾਂਦੀ ਆ, ਇਹਨਾਂ ਦੇ ਖਿਲਾਫ ਕਾਰਵਾਈ ਕਰ ਜਾਂਦੀ ਹੈ, ਤਾਂ ਉਹਨਾਂ ਦੀ ਮਜਬੂਰੀ ਆ ਫਿਰ ਉਹ ਅੰਦੋਲਨ ਕਰਨ, ਤੇ ਇਹਦੇ ਲਈ ਸਰਕਾਰ ਜ਼ਿੰਮੇਵਾਰ ਹੈ ਜੇ ਲੋਕਾਂ ਨੂੰ ਖੱਜਲ ਖਰਾਬੀ ਹੋ ਰਹੀ ਆ।
ਕਿ ਦੋਗਲੀ ਰਾਜਨੀਤੀ ਕਰ ਰਹੀ ਹੈ ਸਰਕਾਰ।
ਹਾਂ ਬਿਲਕੁਲ, ਇਹ 'ਚ ਕੋਈ ਰੌਲਾ ਹੀ ਨਹੀਂ ਹੈਗਾ। ਦੋਗਲੀ ਰਾਜਨੀਤੀ ਲਈ ਵੈਸੇ ਸਰਕਾਰਾਂ ਮਸ਼ਹੂਰ ਹੁੰਦੀਆਂ, ਇਹ ਸਾਰਿਆਂ ਤੋਂ ਵੱਧ ਮਸ਼ਹੂਰ ਆ।